ਵਿਧਾਨ ਸਭਾ ਹਲਕਾ ਰੋਪੜ, ਜਿਹਦਾ ਪਿੰਡ ਹੈ ਧੌਲ ਚੈੜੀਆਂ। ਆਜ਼ਾਦੀ ਤੋਂ ਬਾਅਦ ਉਸ ਪਿੰਡ ਨੂੰ ਕੋਈ ਰਸਤਾ ਨਾ ਹੋਣ ਕਾਰਨ ਲੋਕੀ ਕਾਫੀ ਪਰੇਸ਼ਾਨ ਸਨ। ਲੋਕਾਂ ਦਾ ਕਹਿਣਾ ਹੈ ਕਿ ਜਦੋਂ ਕੋਈ ਮਰੀਜ਼ ਬਿਮਾਰ ਹੋ ਜਾਂਦਾ ਸੀ, ਉਸ ਨੂੰ ਹਸਪਤਾਲ ਜਾਣ ਵਿੱਚ ਰਸਤਾ ਨਾ ਸਹੀ ਹੋਣ ਕਾਰਨ ਰਸਤੇ ਵਿੱਚ ਹੀ ਦਮ ਤੋੜ ਜਾਂਦਾ ਸੀ। ਹੁਣ ਲੰਘੀ ਛੱਬੀ ਜਨਵਰੀ ਨੂੰ ਹਲਕਾ ਵਿਧਾਇਕ ਦਿਨੇਸ਼ ਚੱਢਾ ਵੱਲੋਂ ਸੜਕ ਦਾ ਨਿਰਮਾਣ ਸ਼ੁਰੂ ਕਰਵਾਇਆ ਗਿਆ, ਜਿਸ ਕਾਰਨ ਲੋਕਾਂ ਦੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਆਹ ਤੁਹਾਨੂੰ ਲੋਕ ਕੀ ਕਹਿ ਰਹੇ ਨੇ, ਕਿੰਨਾ ਖੁਸ਼ੀ ਜ਼ਾਹਰ ਕਰ ਰਹੇ ਨੇ।
ਛੱਬੀ ਜਨਵਰੀ ਉੱਨੀ ਸੌ ਸੰਤਾਲੀ ਦੀ ਤੇ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਹੈ। ਤੁਸੀਂ ਦੇਖ ਸਕਦੇ ਹੋ ਰਸਤਿਆਂ ਦਾ ਹਾਲ
ਆਹ ਸੀਨ ਬਣਨਾ ਵਧੀਆ। ਅੱਛਾ।
ਬਹੁਤ ਬਹੁਤ ਹੀ ਬੱਤਰ ਹਾਲਤ 'ਚ ਲੋਕ ਜਿਉਂਦੇ ਸੀਗੇ ਤੇ ਅੱਜ ਇਹਨਾਂ ਲਈ ਆਜ਼ਾਦੀ ਦਾ ਮਾਇਨਾ ਜਿਹੜਾ ਉਹ ਅੱਜ ਸੱਚ ਹੋਇਆ।
ਜਿੰਦਾਬਾਦ ਐਮਐਲਏ ਚੱਢਾ ਸਾਹਿਬ ਜਿੰਦਾਬਾਦ, ਐਮਐਲਏ ਚੱਢਾ ਸਾਹਿਬ ਜਿੰਦਾਬਾਦ, ਐਮਐਲਏ ਚੱਢਾ ਸਾਹਿਬ ਜਿੰਦਾਬਾਦ।
ਵੀਹ ਪੱਚੀ ਸਾਲ ਤੋਂ ਪਹਿਲਾਂ ਦੀ ਆ ਔਰ ਸਾਡੇ ਇੱਕ ਨੌਜਵਾਨ ਮੁੰਡਾ, ਅਠਾਰਾਂ ਉੱਨੀ ਸਾਲ ਦਾ ਮੁੰਡਾ, ਇੱਥੇ ਨੀਚੇ ਜਾਂਦਾ ਜਾਂਦਾ ਪੂਰਾ ਹੋ ਗਿਆ ਥਾ, ਜਾਂਦਾ ਜਾਂਦਾ ਪੂਰਾ ਹੋ ਗਿਆ ਥਾ। ਸੁਵਿਧਾ ਕੋਈ ਨਹੀਂ ਸੀ ਬੱਚਿਆਂ ਨੇ ਦੀ।
ਸਾਡੇ ਜੀ ਮੇਰੇ ਘਰ ਦੇ ਚਾਲੀ ਸਾਲ ਦੇ ਪੂਰੇ ਹੋਏ, ਅਸੀਂ ਮੰਜੀ ਤੇ ਚੱਕ ਕੇ ਲੈ ਗਏ, ਉਹ ਫੌਜ ਤੇ ਆਏ ਆ, ਆਂਦਿਆਂ ਨੂੰ ਬ੍ਰੇਨ ਅਟੈਕ ਪਿਆ ਤੇ ਅਸੀਂ ਨਹੀਂ ਪਹੁੰਚਾ ਸਕੇ।
ਸਿਰਫ ਸੜਕ ਨਾ ਹੋਣ ਦੇ
ਨਾ ਹੋਣ ਦੇ ਬਾਵਜੂਦ ਮੇਰੀ ਸੱਸ ਹੈ, ਉਹਦੀ ਬਾਹਾਂ ਕੱਟ ਹੋ ਗਈ ਟੋਕੇ ਦੀ ਮਸ਼ੀਨ ਵਿੱਚ, ਉਹਨੂੰ ਵੀ ਅਸੀਂ ਨਾ ਪਹੁੰਚਾਉਣ ਦੇ ਬਾਵਜੂਦ ਨਹੀਂ ਬਚਾ ਸਕੇ। ਚੰਡੀਗੜ੍ਹ ਨੂੰ ਤੁਹਾਨੂੰ ਪਤਾ ਹੀ ਹੈ ਕਿੰਨਾ ਟਾਈਮ ਲੱਗਦਾ ਹੈ, ਕਿੰਨਾ ਕਿਆ ਹੁੰਦਾ, ਜਿਹੜਾ ਟਾਈਮ ਚੰਡੀਗੜ੍ਹ ਨੂੰ ਲੱਗਦਾ।
ਅੱਜ ਸਾਡੇ ਹਲਕੇ ਦੇ ਪਿੰਡ ਧਲੋ ਚੈੜੀਆਂ ਦੇ ਲਈ ਗਣਤੰਤਰ ਦਿਵਸ ਦਾ ਬਹੁਤ ਖਾਸ ਮਹੱਤਵ ਹੈ, ਕਿਉਂਕਿ ਆਜ਼ਾਦੀ ਤੋਂ ਬਾਅਦ, ਸੰਵਿਧਾਨ ਲਾਗੂ ਹੋਣ ਤੋਂ ਬਾਅਦ ਇਸ ਪਿੰਡ ਨੂੰ ਅੱਜ ਤੱਕ ਭਾਰਤ ਦੇ ਸੰਵਿਧਾਨ ਵਿੱਚ ਲਿਖੀਆਂ ਗਈਆਂ, ਦਿੱਤੀਆਂ ਗਈਆਂ ਜਿਹੜੀਆਂ ਬੇਸਿਕ ਸਹੂਲਤਾਂ, ਉਹ ਅੱਜ ਤੱਕ ਨਹੀਂ ਮਿਲ ਸਕੀਆਂ, ਕਿਉਂਕਿ ਇਹ ਐਸਾ ਪਿੰਡ ਹੈ ਜਿਸ ਨੂੰ ਅੱਜ ਤੱਕ ਕੋਈ ਰਸਤਾ ਹੀ ਨਹੀਂ ਸੀਗਾ। ਪੱਕਾ ਰਸਤਾ ਤਾਂ ਛੱਡੋ, ਕੱਚਾ ਰਸਤਾ ਵੀ ਨਹੀਂ ਸੀਗਾ। ਕੱਚਾ ਰਸਤਾ ਵੀ ਮਤਲਬ ਕਿ ਕੋਈ ਰੈਵਨਿਊ ਰਿਕਾਰਡ ਦੇ ਵਿੱਚ ਨਹੀਂ ਲੱਗਿਆ ਹੋਇਆ ਸੀਗਾ। ਸੋ ਅਸੀਂ ਸ਼ੁਰੂਆਤ ਕੀਤੀ ਸੀ, ਜਿਹਦੇ ਜਿਸ ਤੋਂ ਬਾਅਦ ਚ ਪਹਿਲਾਂ ਪਿੰਡ ਵਾਸੀਆਂ ਦੀ ਸਹਾਇਤਾ ਦੇ ਨਾਲ ਪਿੰਡ ਵਾਲਿਆਂ ਦੀ ਜ਼ਮੀਨ ਲੈ ਕੇ ਜਿਹੜਾ ਕੱਚਾ ਰਸਤਾ ਉਹ ਇਸ ਪਿੰਡ ਨੂੰ ਪ੍ਰਬੰਧ ਕੀਤਾ ਗਿਆ ਔਰ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਇਸ ਪਿੰਡ ਨੂੰ ਸੰਵਿਧਾਨ ਦੀਆਂ ਜਿਹੜੀਆਂ ਸਹੂਲਤਾਂ ਉਹ ਉਪਲਬਧ ਕਰਵਾਉਣ ਦੇ ਲਈ ਇਸ ਪਿੰਡ ਵਾਸਤੇ ਪੱਕਾ ਰਸਤਾ ਬਣਨ ਦੀ ਸ਼ੁਰੂਆਤ ਇੱਥੋਂ ਕਰਵਾ ਕੇ ਜਾ ਰਹੇ ਹਾਂ। ਔਰ ਇਸੇ ਪਿੰਡ ਦੇ ਬਜ਼ੁਰਗ ਸ਼੍ਰੀ ਭਗਤ ਰਾਮ ਜੀ, ਉਹ ਟੱਕ ਲਾ ਕੇ ਇਸ ਪਿੰਡ ਨੂੰ ਪੱਕਾ ਰਸਤਾ ਬਣਨ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਰਹੇ ਨੇ। ਹੁਣ ਜਿਹੜਾ ਇਹ ਪਿੰਡ ਨੂੰ ਜਲਦ ਤੋਂ ਜਲਦ ਪੱਕਾ ਰਸਤਾ ਜਿਹੜਾ ਉਹ ਬਣ ਜਾਏਗਾ ਤੇ ਪਿੰਡ ਵਾਲਿਆਂ ਦਾ ਜਿਹੜਾ ਆਣਾ ਜਾਣਾ ਹੈ ਉਹ ਘਨੌਲੀ ਇਲਾਕੇ ਦੇ ਨਾਲ ਪੱਕੇ ਰਸਤੇ ਦੇ ਰਾਹੀਂ ਸ਼ੁਰੂ ਹੋ ਜਾਏਗਾ। ਪਿੰਡ ਦੀਆਂ ਬਹੁਤ ਸਾਰੀਆਂ ਮੁਸੀਬਤਾਂ ਦਾ ਹੱਲ ਹੋ ਜਾਏਗਾ। ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਇਸ ਪਿੰਡ ਨੂੰ ਪੱਕਾ ਰਸਤਾ ਜਿਹੜਾ ਉਹ ਨਸੀਬ ਹੋਏਗਾ।
ਜੋ ਸਾਡੀ ਸੜਕ ਬਣਾ ਦਿੱਤੀ ਜਿਨ੍ਹਾਂ ਨੇ, ਅਸੀਂ ਖੁਸ਼ ਨਹੀਂ ਹੈਗੇ? ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਜਲਦੀ ਤੇ ਜਲਦੀ ਵਹੀ ਰਹੇ, ਜਿਤਨੇ ਜਲਦੀ ਤੋਂ ਜਲਦੀ ਬਣ ਜਾਵੇ ਉਤਨਾ ਹੀ ਠੀਕ ਹੈ।
ਰੱਬ ਗੱਲ ਦੇ ਵਿਚਾਰੇ ਜਿਨ੍ਹਾਂ ਨੇ
ਸਾਨੂੰ ਰੱਬ ਮਿਲ ਕੇ ਹੋਰ ਕੀ ਚਾਹੀਦਾ?
ਮੈਂ Jagbani ਟੀਵੀ ਲਈ ਹਰੀਸ਼ ਬਠਲਾ, ਰੋਪੜ।